ਜਾਰਪੁਰ ਇਸਨੇ 5 ਨੰਬਰ ਦੇ ਉੱਪਰ ਹਰੂਮਾਨ ਜੀ ਦਾ ਮੰਦਿਰ ਹੋਰ ਮਾਤਾ ਰਾਣੀ ਦਾ ਮੰਦਿਰ ਹੈ ਸਾਨੂੰ ਪਤਾ ਲੱਗਾ ਵੀ ਕੁਝ ਮੈਗਨਰੋ ਜਿਹੜੀ ਉਹ ਤੋਰ ਫੋਰ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ ਹਾਈ ਕੰਟਰੋਲ ਕੋਲੋਂ ਕੇ ਇਹਦੇ ਗਰੇਟ ਪਾਈ ਹੋਈ ਹੈ ਅਸੀਂ ਇੱਥੇ ਜਿਹੜਾ ਆਪਣਾ ਪੂਰੇ ਸਿਲਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਤਾ ਨਾਲ ਜੁੜੇ ਹੋਏ ਨੇ ਇਹਦੇ ਚ ਲੇਡੀ ਸਾਡੀਆਂ ਪੈਣਾ ਭਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ one of the premium and prestigious professional institutes providing a wide range of professional courses with 100% placement assistance we are shri sai group of institutes पांडे नंबर दे ऊपर हनुमान जी दा ਮੰਦਿਰ ਔਰ ਮਾਤਾ ਰਾਣੀ ਦਾ ਮੰਦਿਰ ਹੈ ਸਾਨੂੰ ਪਤਾ ਲੱਗਾ ਵੀ ਕੁਝ ਮਹਿਮਿਆਰੋ ਜਿਹੜੀ ਉਹਦੀ ਤੋੜ-ਫੋੜ ਕਰਨ ਦੀ ਜਿਹੜੀ ਅੱਜ ਇਹਨਾਂ ਨੇ ਪ੍ਰੋਗਰਾਮ ਬਣਾਇਆ ਦਾ ਹਾਈ ਕਟੋ ਬਲਕ ਇਹਦੇ ਗੱਟ ਪਾਈ ਹੋਈ ਹੈ ਅਹੀਂ ਤੇ ਜਿਹੜਾ ਆਪਣਾ ਪੂਰੇ ਸੁਜਾਨਪੁਰ ਦੇ ਲੋਕ ਜਿਹੜੇ ਇਸ ਮੰਦਿਰ ਦੀ ਮਾਨਤਾ ਨਾਲ ਜੁੜੇ ਦੇ ਨੇ ਜਿਹਦੇ ਚ ਲੇਡੀ ਸਾਡੀਆਂ ਭੈਣਾ ਭਰਜਾਈਆਂ ਛੋਟੀਆਂ ਜੁੜੇ ਦੇ ਨੇ ਲੋਕ ਸੁਰੇਂਦਰ ਨਿੱਕਾ ਜੀ ਜੋ ਕਿ ਇਸ ਵਾਰ ਦੇ ਐਮਸੀ ਨੇ ਲੱਲੇ ਜੀ ਰਜੇਸ਼ ਜੀ ਜਿੰਨੇ ਵੀ ਸਾਰੇ ਲੋਕ ਨੇ ਸਾਰੇ ਇੱਥੇ ਇਕੱਠੇ ਹੋ ਕੇ ਅੱਜ ਆਏ ਆ ਅਹੀਂ ਜਿਹੜਾ ਇਹਨਾਂ ਦਾ ਜਿਸਲੇ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤਸਦੀਲਦਾਰ ਮੈਡਮ ਨੇ ਬੜਾ ਅੱਛਾ ਢੀਲ ਕੀਤਾ ਔਰ ਉਹਨਾਂ ਦੇ ਨਾਲ ਨਹਿਰ ਵਿਭਾਗ ਦੇ ਲੋਕ ਸੀਗੇ ਉਹਨਾਂ ਨੇ ਕਹਿ ਦਿੱਸਾ ਹਾਈ ਕੋਰਟ ਰੈਟ ਪਈ ਹੋਈ ਹੈ ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ ਅਸੀਂ ਅੱਜ ਉਸ ਚੀਜ਼ ਨੂੰ ਮੰਨਦੇ ਹੋਏ ਅਸੀਂ ਮਹਿਕਮੇ ਕੋਲ ਜਿਹੜਾ ਟਾਈਮ ਲਿਆ ਅਸੀਂ ਜਿਹੜਾ ਉਸ ਰੈਟ ਨੂੰ ਹਾਈ ਕੋਰਟ ਦੀ ਨੂੰ ਜਿਹੜਾ ਸਵੇਰੇ ਹੀ ਚੈਲੰਜ ਕਰਾਂਗੇ ਔਰ ਜਿਹੜਾ ਉਹਦਾ ਜਵਾਬ ਦਵਾਂਗੇ ਕਿ ਮੰਂਦਰ ਜਿਹੜਾ ਹਿੰਦੂ ਦੇਵੀ ਦੇਵਤਿਆਂ ਦਾ ਮੰਦਿਰ ਜਿਹੜਾ ਕਿ ਲੋਕਾਂ ਦੀ ਆਸਾਂ ਨਾਲ ਜੁੜਿਆ ਹੋਇਆ ਮੁੱਦਾ ਹੈ ਇਹਨੂੰ ਜਿਹੜਾ ਨਾ ਤੋੜਿਆ ਜਾਏ ਔਰ ਮਹਿਕਮੇ ਨੇ ਸਾਨੂੰ ਥੋੜਾ ਟਾਈਮ ਦਿੱਤਾ ਹੈ ਉਹਦੇ ਧੰਨਵਾਦੀ ਆ ਬਹੁਤ ਜੀ ਲੋਕ ਸਭ ਦੇਖਣ ਨੂੰ ਮਿਲਦਾ ਪ੍ਰਸ਼ਾਸਨ ਨੂੰ ਜਗਾ ਜਗਾ ਤੇ ਕਬਜ਼ੀ ਕੀਤੇ ਗਏ ਉਸ ਪਾਸੇ ਕਿਸੇ ਦਾ ਧਿਆਨ ਨਹੀਂ ਹੈ ਮੰਤਰਾਵਾਸਾ ਕਿਉਂ ਧਿਆਨ ਨਾ ਦੇ ਕੋਈ ਇਸੇ ਕਰਕੇ ਅਸੀਂ ਵਿਰੋਧ ਕੀਤਾ ਲੇਕਿਨ ਜਦੋਂ ਮੈਕਮੇ ਦੁਆਰਾ ਦੱਸਿਆ ਗਿਆ ਵੀ ਇੱਕ ਬੰਦੇ ਨੇ ਹੀ ਕਿਸੇ ਨੇ ਰੇਟ ਜਿਹੜੀ ਪਾਈ ਹੋਈ ਹੈ ਮੈਕਮੇ ਨੇ ਸਾਨੂੰ ਰੇਟ ਨੰਬਰ ਜਿਹੜਾ ਦਿੱਤਾ ਉਹਦਾ ਹੀ ਜਵਾਬ ਜਿਹੜਾ ਜਲਦੀ ਹੀ ਦਵਾਂਗੇ ਔਰ ਇਸ ਦੇ ਖਿਲਾਫ ਜੋ ਵੀ ਬੰਦਾ ਹੈਗਾ ਕਾਰਵਾਈ ਕਰਵਾਵਾਂ ਸਰ ਲੱਗਦਾ ਨਹੀਂ ਕਿ ਜੇ ਇਹ ਕਦਮ ਚੁੱਕ ਲੈਂਦੇ ਹਿੰਦੂ ਆਵਾਜ਼ਾਂ ਨਾ ਫੇਸ ਬੰਦੇ ਬਿਲਕੁਲ ਹੋਣਾ ਸੀਗਾ ਜੀ ਔਰ ਸਾਰੇ ਜਿਹੜੇ ਸੁਜਾਨਪੁਰ ਦੇ ਲੋਕ ਨੇ ਜਿਹਦੇ ਚ ਮਾਤਰ ਸ਼ਕਤੀ ਜਿਹੜੀ ਹੈ ਸਭ ਤੋਂ ਅੱਗੇ ਨਾਲ ਹੋ ਕੇ ਖੜੋਤੀ ਹੈ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਔਰ ਤਹਿ ਦਿਲੋਂ ਧੰਵਾਦ ਕਰਵਾਤੀ ਹੈ ਡਿਪਾਰਟਮੈਂਟ ਦੇ ਜਿਨ੍ਹਾਂ ਨੇ ਸਾਨੂੰ ਇਹ ਟਾਈਮ ਹਾਈ ਕੋਰਟ अनऑथराइज्ड रिलीजियस इंस्टिट्यूशंस ਹਨ ਉਹਨਾਂ ਨੇ ਡਿਮੋਲਿਸ਼ ਕਰਨਾ ਤੁਸੀਂ ਕੇਸ ਦੇ ਵਿੱਚ ਅਸੀਂ ਇੱਥੇ ਪੇਸ਼ ਹੋਇਆ ਇਰੀਗੇਸ਼ਨ ਡਿਪਾਰਟਮੈਂਟ ਤੋਂ ਵੀ ਹੈ ਸਾਡੇ ਨਾਲ ਕੋਰਟ ਵੀ ਹੈ ਤੇ ਮੈਂ बतौर ਡਿਊਟੀ ਮੈਂਡ ਸੀ ਲੈਣ ਮਾਨੂੰ ਵੀ ਦਲਵਾਉਦੇ ਇਹ ਮੈਸੇਜ ਦਿੱਤਾ ਗਿਆ ਨਾਲ ਇਹਨਾਂ ਨੂੰ ਇਹਨਾਂ ਦਾ ਪਦਚਿੰਨ ਵੀ ਕੀਤਾ ਗਿਆ ਅਸੀਂ ਕੀ ਮੈਸੇਜ ਦਿੱਤਾ ਗਿਆ ਹੁਣ ਇਹਨਾਂ ਨੂੰ ਅੱਜ ਦੇਖੋ ਗੱਲ ਹੋਈ ਹੈ ਸਾਡੇ ਅਸੀਂ ਡਿਊਟੀ ਮਾਉਂਟ ਹੈ ਸੀ ਆਰਡਰ ਕਰਨ ਡਿਮੋਲਿਸ਼ ਆਇਆ ਪਰ ਇੱਥੇ ਥੋੜਾ ਰਿਲੀਜੀਅਸ ਇਸ਼ੂ ਬਣ ਰਿਹਾ ਤਾਂ ਦੇਖੋ ਇਹ ਕਹਿੰਦੇ ਅਸੀਂ ਕੋਰਟ ਚ ਚੈਲੰਜ ਕਰਾਂਗੇ ਤੇ ਸਾਡੀ ਕੋਸ਼ਿਸ਼ ਹੈ ਕਿ ਮਤਲਬ ਕਿ ਜੋ ਵੀ ਹੈ ਪੀਸਫੁਲੀ ਰਿਜ਼ੋਲਵ ਹੋ ਜਾਏ ਬਾਕੀ ਚਲੋ ਦੇਖਦੇ ਹਾਂ ਹੋਟਲ